ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। navjot singh sidhu ਸਾਹਿਬ ਕਹਿੰਦੇ ਕਹਿੰਦੇ ਮੈਂ ਜਾਣਾ ਆਈ ਪੀ ਐਲ ਦੇ ਵਿੱਚ commentary ਕਰਨ ਵਾਸਤੇ। commentary ਤੋਂ ਪਹਿਲਾਂ ਵੀ ਕਰਦੇ ਨੇ, ਕਪਿਲ ਸ਼ਰਮਾ ਦੇ ਸ਼ੋਅ ਵਿੱਚ ਵੀ ਜਾ ਕੇ ਸ਼ੇਰੋ ਸ਼ਾਇਰੀ ਕਰਦੇ ਨੇ, ਉਹਨਾਂ ਦਾ ਆਪਣਾ ਅੰਦਾਜ਼ ਹੈ। ਪਰ ਹੁਣ ਇਹ ਮੀਡੀਆ ਸਾਹਮਣੇ ਕਿਉਂ ਆਇਆ ਕਿ ਉਹ ਆਈ ਪੀ ਐਲ ਦੇ ਵਿੱਚ commentary ਕਰਨ ਵਾਸਤੇ ਜਾ ਰਹੇ ਨੇ? ਇਹਦਾ ਕਾਰਨ ਕੀ ਹੈ? ਮੈਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਚਾਹੁੰਦਾ, ਜਿਹੜੇ ਪੰਜਾਬ ਦੇ ਲੋਕ ਨੇ ਉਹ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜਾ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਰੰਗ ਢੰਗ ਹੈ, ਉਹ sidhu ਸਾਹਿਬ ਨੇ ਸ਼ਾਇਦ ਦੇਖ ਲਿਆ ਬਹੁਤ ਨੇੜੇ ਹੋ ਕੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਹੁਣ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ ਦਾਲ ਗਲਣ ਵਾਲੀ ਨਹੀਂ, ਕਿਉਂਕਿ ਜਿਹੜੀ ਆਪੋ ਧਾਪੀ ਹੈ, ਲੋਕ ਉਹਦੇ ਤੋਂ ਖੁਸ਼ ਨਹੀਂ ਹੈਗੇ। ਔਰ ਇੱਕ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ, ਜਿਹੜੇ navjot singh sidhu ਨੇ, ਉਹਨਾਂ ਦਾ ਆਪਣਾ ਸ਼ਾਇਰਾਨਾ ਅੰਦਾਜ਼ ਜਿਹੜਾ ਹੈਗਾ ਉਹ ਤੋਂ ਸਭ ਲੋਕ ਜਾਣੂ ਹੈ। ਕਈ ਵਾਰੀ ਉਹਨਾਂ ਦੀ ਜ਼ੁਬਾਨ ਦੇ ਪ੍ਰਤੀ ਲੋਕ ਜਾਂ ਮੀਡੀਆ ਜਾਂ ਜਿਹੜੇ ਸਿਆਸੀ ਗਲਿਆਰੇ ਨੇ ਉਹਨਾਂ ਦੇ ਵਿੱਚ ਕਿਹਾ ਜਾਂਦਾ ਕਿ ਇਹ ਬੜਬੋਲੇ ਨੇ। ਇਹ ਹਰੇਕ ਮਨੁੱਖ ਦਾ ਆਪਣਾ ਆਪਣਾ ਬੋਲਣ ਦਾ ਢੰਗ ਹੁੰਦਾ ਹੈ, ਪਰ ਇੱਕ ਸਿਫਤ ਹਮੇਸ਼ਾ ਉਹਨਾਂ ਪ੍ਰਤੀ ਮੇਰੇ ਮਨ ਦੇ ਵਿੱਚ ਬਣੀ ਰਹਿੰਦੀ ਹੈ, ਰਿਸਪੈਕਟ ਵੀ ਹੈ, ਕਿ ਅੱਜ ਤੱਕ ਉਹਨਾਂ 'ਤੇ ਕੋਈ ਕਰੈਕਟਰ ਪੱਖੋਂ, ਕੋਈ ਕਰਪਸ਼ਨ ਪੱਖੋਂ, ਕੋਈ ਧੋਖਾਧੜੀ ਦਾ ਦਾਗ ਨਹੀਂ ਲੱਗਾ। ਇਹ ਸੱਚਾਈ ਹੈ। ਜੋ ਕਹਿ ਦਿੰਦੇ ਨੇ ਉਹ ਜ਼ਬਾਨ ਦਾ ਸੱਚ ਨਹੀਂ, ਉਹ ਅੰਦਰਲਾ ਸੱਚ ਵੀ ਹੈ। ਔਰ ਜੇ ਕੋਈ ਅੱਜ ਦੇ ਸਮੇਂ ਦੇ ਵਿੱਚ ਕੋਈ ਪੁੱਛੇ ਕਿ ਬੇਦਾਗ ਲੀਡਰ ਕੋਈ ਹੈ, ਤਾਂ ਜਿਹੜੇ ਬੁੱਧੀਜੀਵੀ ਲੋਕ ਨੇ ਜਾਂ ਸਿਆਸੀ ਲੋਕ ਨੇ ਉਹ ਕਹਿਣਗੇ ਕਿ navjot singh sidhu ਹੈ। ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਤਕਰੀਬਨ ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਸੈਲੀਬ੍ਰਿਟੀ ਨੇ ਜਾਂ ਫਿਲਮ ਇੰਡਸਟਰੀ ਦੇ ਵਿੱਚ ਜਿੰਨਾ ਕੁ ਟੀ ਵੀ ਰਾਹੀਂ ਕੰਮ ਕਰਦੇ ਨੇ ਉਹਨਾਂ ਲੋਕਾਂ ਨੂੰ ਵੀ ਪਤਾ ਹੈ।
ਪਰ ਜਿਹੜਾ ਹੁਣ ਉਹਨਾਂ ਦਾ ਇਹ ਬਿਆਨ ਆਉਣਾ, ਸਟੇਟਮੈਂਟ ਆਉਣੀ ਕਿ ਮੈਂ ਕਮੈਂਟਰੀ ਲਈ ਜਾ ਰਿਹਾ ਆਈ ਪੀ ਐਲ ਦੇ ਮੈਚਾਂ ਵਾਸਤੇ, ਕ੍ਰਿਕਟ ਦੇ ਮੈਚਾਂ ਵਾਸਤੇ, ਤਾਂ ਉਹਦੇ ਤੋਂ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਕਾਂਗਰਸ ਪਾਰਟੀ ਦਾ ਜਿਹੜਾ ਰੰਗ ਢੰਗ ਹੈ ਉਹ ਤਕਰੀਬਨ ਤਕਰੀਬਨ ਬਹੁਤ ਨੇੜੇ ਹੋ ਕੇ ਉਹਨਾਂ ਨੇ ਦੇਖਿਆ, ਇਹ ਉਹਨਾਂ ਨੂੰ ਸਮਝ ਹੈ। ਹਾਂ, ਇੱਕ ਗੱਲ ਜ਼ਰੂਰ ਕਹਿਣੀ ਹੈ, ਜਿਹੜੇ ਵੀ ਕਾਂਗਰਸੀ ਲੀਡਰ ਨੇ ਪੰਜਾਬ ਦੇ, ਉਹ ਮੰਨਣ ਨਾ ਮੰਨਣ ਉਹਨਾਂ ਦੀ ਮਰਜ਼ੀ ਹੈ, ਪਰ navjot singh sidhu ਤੋਂ ਬਿਨਾਂ ਤੁਹਾਡੇ ਪੱਲੇ ਇੱਕ ਪਰਸੈਂਟ ਵੀ ਸੱਚਾਈ ਨਹੀਂ ਹੈਗੀ, ਇੱਕ ਪਰਸੈਂਟ ਵੀ। ਜੇ navjot singh sidhu ਨੂੰ ਕਾਂਗਰਸ ਤੋਂ ਤੁਸੀਂ ਪਾਸੇ ਕਰ ਦਿਓਗੇ ਨਾ, ਤਾਂ ਸਾਰ ਸਾਰੀ ਪਾਰਟੀ ਦੇ ਵਿੱਚ ਘਾਹ ਫੂਸ ਜਿਹਨੂੰ ਕਹਿੰਦੇ ਨੇ ਉਹੀ ਹੈ, ਕੁਛ ਨਹੀਂ ਹੋਣਾ। ਕੇਵਲ ਇਹ ਬਿਆਨਬਾਜ਼ੀ ਕਰਨ ਵਾਲੇ ਬੰਦੇ ਆ, ਹਰੇਕ 'ਤੇ ਦਾਗ ਲੱਗਾ ਹੋਇਆ। ਜਿਹੜਾ ਮਰਜ਼ੀ ਮੰਤਰੀ ਚੱਕ ਲਓ ਕਾਂਗਰਸ ਦਾ, ਜਿਹੜਾ ਮਰਜ਼ੀ ਐਮ ਐਲ ਏ ਚੱਕ ਲਓ, ਕੋਈ ਧਰਮਸੋਤ ਬਣ ਕੇ ਗਰੀਬ ਬੱਚਿਆਂ ਦੇ ਵਜ਼ੀਫੇ ਖਾ ਜਾਂਦਾ ਚੌਂਹਠ ਚੌਂਹਠ ਪੈਂਹਠ ਪੈਂਹਠ ਕਰੋੜ ਰੁਪਈਆ, ਅਤੇ ਕੋਈ ਰਾਜੇ ਵੜਿੰਗ ਵਰਗਾ ਤੀਹ ਤੀਹ ਕਰੋੜ ਬੱਸਾਂ ਦੀਆਂ ਬਾਡੀਆਂ ਵਿੱਚੋਂ ਖਾ ਜਾਂਦਾ। ਆਸ਼ੂਤੋਸ਼ ਭੂਸ਼ਣ ਵਰਗੇ ਪਤਾ ਨਹੀਂ ਕਿੱਡੇ ਵੱਡੇ ਘਪਲੇ ਕਰੀ ਕਰੀ ਬੈਠੇ ਆ। ਅਤੇ ਇਹ ਸੱਚਾਈ ਹੈ। ਅਤੇ ਹੁਣ ਜਦੋਂ navjot sidhu ਨੇ ਇਹ ਸਟੇਟਮੈਂਟ ਦਿੱਤੀ ਕਿ ਮੈਂ ਕਮੈਂਟਰੀ ਲਈ ਜਾਣਾ ਹੈ, ਤਾਂ ਇਹਦਾ ਮਤਲਬ ਇਹ ਹੈ, ਮੈਂ ਕੱਲ੍ਹ ਵੀ ਕਿਹਾ ਸੀ, ਅੱਜ ਵੀ ਕਹਿਣਾ, ਕਾਂਗਰਸ ਦਾ ਲੋਕ ਸਭਾ ਦੇ ਵਿੱਚੋਂ ਤਕਰੀਬਨ ਪੰਜਾਬ ਦੇ ਵਿੱਚੋਂ ਭੋਗ ਪੈ ਚੁੱਕਾ। ਭੋਗ ਤੋਂ ਬਾਅਦ ਭਾਂਡੇ ਟੀਂਡੇ ਨਹੀਂ ਸਾਂਭਦੇ ਹੁੰਦੇ, ਕੁਝ ਗਵਾਚ ਵੀ ਜਾਂਦਾ, ਉਹ ਨਗ ਪੂਰੇ ਕਰਨੇ ਹੁੰਦੇ ਨੇ, ਅਤੇ ਬਸ ਇਹਨਾਂ ਦਾ ਉਹ ਹਾਲ ਹੋਇਆ ਹੋਇਆ ਹੁਣ। ਮੈਂ ਗੱਲਬਾਤ ਤਾਂ ਕੀਤੀ ਹੈ ਕਿਉਂਕਿ ਬਹੁਤ ਬੰਦੇ ਇਹ ਕਹਿੰਦੇ ਹੁੰਦੇ ਆ ਕਿ ਜਦੋਂ ਕੋਈ ਇਹੋ ਜਿਹਾ ਮੁੱਦਾ ਹੁੰਦਾ ਉਦੋਂ ਗੱਲਬਾਤ ਕਰਨੀ ਜ਼ਰੂਰੀ ਹੁੰਦੀ ਹੈ। ਹਾਲਾਂਕਿ ਮੇਰਾ ਕੋਈ ਕਿਸੇ ਪਾਰਟੀ ਨਾਲ ਬਹੁਤਾ ਸੰਬੰਧ ਨਾ ਮੈਂ ਰੱਖਣਾ ਤਾਂ ਨਾ ਸਾਨੂੰ ਰੱਖਣ ਦੀ ਲੋੜ ਹੈ। ਅਸੀਂ ਤਾਂ ਜਿਹੜੇ ਕੋਈ ਪੰਜਾਬ ਦਾ ਵਧੀਆ ਲੀਡਰ ਹੈ ਉਹਦੀ ਗੱਲ ਕਰਨੀ ਹੈ, ਉਹਦੇ ਹੱਕ ਦੀ ਵੀ ਕਰਾਂਗੇ। ਜੇ ਕੋਈ ਲੀਡਰ ਪੰਜਾਬ ਦੇ ਨੁਕਸਾਨ ਦੀ ਜਾਂ ਪੰਜਾਬ ਨੂੰ ਬਰਬਾਦ ਕਰਨ ਦੀ ਗੱਲ ਕਰਦਾ ਤਾਂ ਉਹਦੇ ਵਿਰੋਧ ਵਿੱਚ ਵੀ ਗੱਲ ਕਰਦੇ ਹਾਂ। ਮੇਰੀ ਆਪਣੀ ਫਿਤਰਤ ਹੁੰਦੀ ਹੈ। ਹਾਂ, ਜੇ ਕੋਈ ਅੱਜ ਪੁੱਛੇ ਕਿ ਕਾਂਗਰਸ ਦੇ ਵਿੱਚ ਕੋਈ ਲੀਡਰ ਹੈ ਅਤੇ ਰਾਹੁਲ ਗਾਂਧੀ ਨੂੰ ਵੀ ਪਾਸੇ ਕਰ ਦਿਓ, ਅੱਜ ਦੇ ਸਮੇਂ ਵਿੱਚ ਜੇ ਕੋਈ ਕਾਂਗਰਸ ਦੇ ਕੋਲ ਲੀਡਰ ਹੈ ਉਹ ਕੇਵਲ ਅਤੇ ਕੇਵਲ navjot singh sidhu ਹੈ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।